ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਨਾਲ ਕਰਨਾ ਸਰ ਅਸੀਂ ਸਾਰੇ ਭਰਾ ਠੀਕ ਆ ਹੁਣੇ ਹੰਸਾਲੀ ਸਾਹਿਬ ਸੰਤਾਂ ਦਾ ਫੋਨ ਆ ਬਾਬਾ ਜੀ ਕਹਿੰਦੇ ਵੀ ਸਾਰਿਆਂ ਨੂੰ ਗਾਓ ਵੀ ਰਾਜਵੀਰ ਜਵੰਦੇ ਵੀਰ ਬਾਰੇ ਅਰਦਾਸ ਕਰੋ ਜਿਹੜਾ ਜਿੱਥੇ ਵੀ ਆ ਟਾਈਮ ਹੁਣੇ ਸਟਿਲ ਰਾਈਟ ਨਾਉ ਜਿਹੜਾ ਜਿੱਥੇ ਵੀ ਆ ਆਪਦੇ ਗੁਰੂ ਪੀਰ ਜਿੰਨੂੰ ਵੀ ਤੁਸੀਂ ਧਿਆਉਨੇ ਹੋ ਠੀਕ ਆ ਉਹਨੇ ਅਰਦਾਸ ਕਰੋ ਪਤਾ ਨਹੀਂ ਕਿਹਦੀ ਅਰਦਾਸ ਭਰਾ ਨੂੰ ਲੱਗ ਜਾਨੀ ਆ ਤੇ ਪਲੀਜ਼ ਸਾਰਿਆਂ ਨੂੰ ਰਿਕਵੈਸਟ ਆ ਵੀ ਭਰਾ ਸਾਡਾ ਛੇਤੀ ਕਹਿਮ ਹੋਵੇ ਆਪਣੇ ਪਰਿਵਾਰ ਚ ਹੱਸਦਾ ਖੇਡਦਾ ਵਾਪਸ ਆਵੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਨਾਲ ਕਰਨਾ ਸਰ ਅਸੀਂ ਸਾਰੇ ਭਰਾ ਠੀਕ ਆ ਹੁਣੇ ਹੰਸਾਲੀ ਸਾਹਿਬ ਸੰਤਾਂ ਦਾ ਫੋਨ ਆਇਆ ਬਾਬਾ ਜੀ ਕਹਿੰਦੇ ਆ ਵੀ ਸਾਰਿਆਂ ਨੂੰ ਕਹੋ ਵੀ ਰਾਜਵੀਰ ਜਵੰਦੇ ਵੀਰ ਬਾਰੇ ਅਰਦਾਸ ਕਰੋ ਜਿਹੜਾ ਜਿੱਥੇ ਵੀ ਆ ਟਾਈਮ ਹੁਣੇ ਸਟਿਲ ਰਾਈਟ ਨਾਓ ਜਿਹੜਾ ਜਿੱਥੇ ਵੀ ਆ ਆਪਦੇ ਗੁਰੂ ਪੀਰ ਜਿੰਨੂੰ ਵੀ ਤੁਸੀਂ ਧਿਆਉਨੇ ਹੋ ਠੀਕ ਆ ਉਹਨੇ ਅਰਦਾਸ ਕਰੋ ਪਤਾ ਨਹੀਂ ਕਿ ਦੀ ਅਰਦਾਸ ਭਰਾ ਨੂੰ ਲੱਗ ਜਾਨੀ ਆ ਤੇ ਪਲੀਜ਼ ਸਾਰਿਆਂ ਨੂੰ ਰਿਕਵੈਸਟ ਆ ਵੀ ਭਰਾ ਸਾਡਾ ਛੇਤੀ ਕਾਇਮ ਹੋਵੇ ਆਪਣੇ ਪਰਿਵਾਰ ਚ ਹੱਸਦਾ ਖੇਡਦਾ ਵਾਪਸ ਆਵੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਕਿ ਬੋਲੇ ਸਤਿ ਸ੍ਰੀ ਅਕਾਲ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਨਾਲ ਕਰਨਾ ਸਰ ਅਸੀਂ ਸਾਰੇ ਭਰਾ ਠੀਕ ਆ ਹੁਣੇ ਹੰਸਾਲੀ ਸਾਹਿਬ ਸੰਤਾਂ ਦਾ ਫੋਨ ਆ ਬਾਬਾ ਜੀ ਕਹਿੰਦੇ ਵੀ ਸਾਰਿਆਂ ਨੂੰ ਕਹੋ ਵੀ ਰਾਜਵੀਰ ਜਵੰਦੇ ਵੀਰ ਬਾਰੇ ਅਰਦਾਸ ਕਰੋ ਜਿਹੜਾ ਜਿੱਥੇ ਵੀ ਆ ਟਾਈਮ ਹੁਣੇ ਸਟਿਲ ਰਾਈਟ ਨਾਉ ਜਿਹੜਾ ਜਿੱਥੇ ਵੀ ਆ ਆਪਦੇ ਗੁਰੂ ਪੀਰ ਜਿੰਨੂੰ ਵੀ ਤੁਸੀਂ ਧਿਆਉਨੇ ਹੋ ਠੀਕ ਆ ਉਹਨੇ ਅਰਦਾਸ ਕਰੋ ਪਤਾ ਨਹੀਂ ਕਿਹਦੀ ਅਰਦਾਸ ਭਰਾ ਨੂੰ ਲੱਗ ਜਾਨੀ ਆ ਤੇ ਪਲੀਜ਼ ਸਾਰਿਆਂ ਨੂੰ ਰਿਕਵੈਸਟ ਆ ਵੀ ਭਰਾ ਸਾਡਾ ਛੇਤੀ ਕਾਇਮ ਹੋਵੇ ਆਪਦੇ ਪਰਿਵਾਰ ਚ ਹੱਸਦਾ ਖੇਡਦਾ ਵਾਪਸ ਆਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਨਾਲ ਕਰਨਾ ਸਰ ਅਸੀਂ ਸਾਰੇ ਭਰਾ ਠੀਕ ਆ ਹੁਣੇ ਹੰਸਾਲੀ ਸਾਹਿਬ ਸੰਤਾਂ ਦਾ ਫੋਨ ਆਇਆ ਹੈ ਬਾਬਾ ਜੀ ਕਹਿੰਦੇ ਵੀ ਸਾਰਿਆਂ ਨੂੰ ਕਹੋ ਵੀ ਰਾਜਵੀਰ ਜਵੰਦੇ ਵੀਰ ਬਾਰੇ ਅਰਦਾਸ ਕਰੋ ਜਿਹੜਾ ਜਿੱਥੇ ਵੀ ਆ ਟਾਈਮ ਹੁਣੇ ਸਟਿਲ ਰਾਈਟ ਨਾਓ ਜਿਹੜਾ ਜਿੱਥੇ ਵੀ ਆ ਆਪਦੇ ਗੁਰੂ ਪੀਰ ਜਿੰਨੂੰ ਵੀ ਤੁਸੀਂ ਧਿਆਉਨੇ ਹੋ ਠੀਕ ਆ ਉਹਨੇ ਅਰਦਾਸ ਕਰੋ ਪਤਾ ਨਹੀਂ ਕੀ ਦੀ ਅਰਦਾਸ ਭਰਾ ਨੂੰ ਲੱਗ ਜਾਨੀ ਆ ਤੇ ਪਲੀਜ਼ ਸਾਰਿਆਂ ਨੂੰ ਰਿਕਵੈਸਟ ਆ ਵੀ ਭਰਾ ਸਾਡਾ ਛੇਤੀ ਕੈਮ ਹੋਵੇ ਆਪਦੇ ਪਰਿਵਾਰ ਚ ਹੱਸਦਾ ਖੇਡਦਾ ਵਾਪਸ ਆਵੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕਿਰਪਾ ਸਤਸਕਾਲ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਮੇਰੇ ਨਾਲ ਕਰਨਾ ਸਰ ਅਸੀਂ ਸਾਰੇ ਭਰਾ ਠੀਕ ਆ ਹੁਣੇ ਹੰਸਾਲੀ ਸਾਹਿਬ ਸੰਤਾਂ ਦਾ ਫੋਨ ਆ ਬਾਬਾ ਜੀ ਕਹਿੰਦੇ ਵੀ ਸਾਰਿਆਂ ਨੂੰ ਕਹੋ ਵੀ ਰਾਜਵੀਰ ਜਵੰਦੇ ਵੀਰ ਬਾਰੇ ਅਰਦਾਸ ਕਰੋ ਜਿਹੜਾ ਜਿੱਥੇ ਵੀ ਆ ਟਾਈਮ ਹੁਣੇ ਸਟਿਲ ਰਾਈਟ ਨਾਉ ਜਿਹੜਾ ਜਿੱਥੇ ਵੀ ਆ ਆਪਦੇ ਗੁਰੂ ਪੀਰ ਜਿੰਨੂੰ ਵੀ ਤੁਸੀਂ ਧਿਆਉਨੇ ਹੋ ਈਗਾ ਉਹਨੇ ਅਰਦਾਸ ਕਰੋ ਪਤਾ ਨਹੀਂ ਕਿ ਦੀ ਅਰਦਾਸ ਭਰਾ ਨੂੰ ਲੱਗ ਜਾਨੀ ਆ ਤੇ ਪਲੀਜ਼ ਸਾਰਿਆਂ ਨੂੰ ਰਿਕਵੈਸਟ ਆ ਵੀ ਭਰਾ ਸਾਡਾ ਛੇਤੀ ਕਾਇਮ ਹੋਵੇ ਆਪਦੇ ਪਰਿਵਾਰ ਚ ਹੱਸਦਾ ਖੇਡਦਾ ਵਾਪਸ ਆਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ